ਲੈ ਲਾ, ਆ ਕਿਧਰੋਂ ਗੱਪੀ ਆਂਟੀ ਤੁਰੀ ਜਾਂਦੀ ਆ? ਇਹਨੇ ਤੇ ਮੈਨੂੰ ਵੇਖ ਵੀ ਲਿਆ ਵਾ। ਹੁਣ ਨੀ ਸਿਮਰ ਕਰੀ ਤੂੰ ਦਰਵਾਜ਼ਾ ਬੰਦ ਕਰ ਸਕਦੀ, ਫਸ ਗਈ ਹੁਣ। ਸੁਣ ਹੁਣ ਵੱਡੀਆਂ ਵੱਡੀਆਂ ਗੱਪਾਂ। ਹੋਰ ਸਿਮਰ, ਕੀ ਕਰਨ ਡਈ ਆ? ਆਂਟੀ, ਓਦਾਂ ਹੀ ਮੈਂ ਤੇ ਇੱਥੇ ਖੜੀ ਆ। ਆ ਜਾਓ, ਆਹੋ, ਆ ਜਾ ਆਂਟੀ, ਬਹਿ ਜਾ। ਕਿੱਥੋਂ ਆਉਂਦੇ ਜੀ ਆਂਟੀ? ਮੈਂ ਅਸੀਂ ਤੇ ਆਏ ਪਾਰਟੀ ਕਰਕੇ ਤੇ ਮੇਰਾ ਭਣੇਵਾਂ ਆਇਆ ਸੀ ਰਾਤੀ, ਮੈਨੂੰ ਕਹਿੰਦਾ ਮਾਸੀ ਪਾਰਟੀ ਕਰਨੀ ਆ ਸ਼ਹਿਰ। ਗੱਡੀ ਲਈ ਨਾ ਉਹਨੇ ਨਵੀਂ, ਆਹ ਬੜੀ ਵੱਡੀ ਉਹਨੇ ਗੱਡੀ ਲਈ ਆ, ਤੇ ਮੈਨੂੰ ਆਂਦਾ ਚਲੋ ਪਾਰਟੀ ਕਰਨ ਚੱਲੀਏ। ਅਸੀਂ ਚੱਲ ਗਏ ਸ਼ਹਿਰ ਦੇ ਵਿੱਚ ਪਾਰਟੀ ਕਰਨ। ਬੜਾ ਹੀ ਵੱਡਾ ਹੋਟਲ ਸੀ ਜਿੱਥੇ ਉਹਨੇ ਖੜਿਆ। ਆਹ ਪੂਰੇ ਪੰਜ ਹਜ਼ਾਰ ਰੁਪਏ ਦੀ ਥਾਲੀ। ਐ ਆਂਟੀ, ਫਿਰ ਤੇ ਬੜੇ ਅਮੀਰ ਆ ਹੈ। ਨਵੀਂ ਗੱਡੀ ਦੀ ਪਹਿਲਾਂ ਉਹਨਾਂ ਤੁਹਾਨੂੰ ਪਾਰਟੀ ਕੀਤੀ, ਫਿਰ ਪੰਜ ਪੰਜ ਹਜ਼ਾਰ ਦੇ ਨਵੇਂ ਡਿਨਰ ਸੈੱਟ ਵੀ ਗਿਫਟ ਕੀਤੇ। ਲੈ, ਡਿਨਰ ਸੈੱਟ ਥੋੜੀ, ਖਾਣ ਵਾਲੀ ਇੱਕ ਬੰਦੇ ਦੀ ਪੰਜ ਹਜ਼ਾਰ ਦੀ ਥਾਲੀ ਹੀ ਉੱਥੇ। ਆਹ ਪਾਰਟੀ ਕਰਦਿਆਂ ਕਰਦਿਆਂ ਹਨੇਰਾ ਹੋ ਗਿਆ, ਫਿਰ ਅਸੀਂ ਰਾਤ ਉੱਥੇ ਹੀ ਰੁਕ ਗਏ। ਸਵੇਰੇ ਮੈਂ ਉਹਨੂੰ ਕਿਹਾ, ਭਰਾਵਾ ਚੱਲ ਮੈਨੂੰ ਪਹਿਲਾਂ ਘਰ ਛੱਡ ਕੇ ਆ, ਮੇਰੇ ਮੇਰੇ ਬਿਨਾਂ ਤੇ ਗੁਜ਼ਾਰਾ ਹੀ ਨਹੀਂ ਘਰਦਿਆਂ ਦਾ। ਹਾਂ, ਮੇਰੇ ਬਿਨਾਂ ਸਾਰੇ ਕੰਮ ਰੁਕ ਜਾਣੇ ਆ ਤੇ। ਹਾਂ, ਪਰ ਆਂਟੀ ਤੂੰ ਮੈਨੂੰ ਦਿਖੀ ਤੇ ਨਹੀਂ ਗੱਡੀ 'ਚ ਉਤਰਦੀ। ਉਹ ਮੈਂ ਇੱਥੇ ਹੀ ਉਤਰ ਗਈ ਨਾ ਫਿਰ ਮੋੜ ਤੇ ਹੀ, ਗੱਡੀ ਬੜੀ ਲੰਮੀ ਆ ਉਹਦੀ, ਵੜਨੀ ਨਹੀਂ ਸੀ ਆਪਣੀ ਗਲੀ 'ਚ। ਅੱਛਾ ਅੱਛਾ, ਟਰੱਕ ਲਿਆ ਵਾ ਉਹਨਾਂ ਨੇ? ਆ ਨਾ, ਟਰੱਕ ਨਹੀਂ, ਗੱਡੀ ਲਈ ਆ। ਚਾਰ ਪੰਜ ਉਹਨਾਂ ਕੋਲ ਪਹਿਲਾਂ ਵੀ ਗੱਡੀਆਂ ਹੈਗੀਆਂ ਵਾ। ਹਾਂ, ਫੇਰ ਉਹਨੇ ਕਢਾ ਲਈ। ਅੱਛਾ, ਲੈ ਕਿੱਡੀਆਂ ਗੱਪਾਂ ਮਾਰਨ ਡਈ ਆ ਰਿਸ਼ਤੇਦਾਰਾਂ ਦੀਆਂ, ਹੈ ਰਿਸ਼ਤੇਦਾਰਾਂ ਦੀਆਂ ਗੱਡੀਆਂ ਗਣਾਈ ਜਾਣ ਡਈ। ਤੇ ਆਪ ਕਿਤੇ ਇਹਨਾਂ ਨੇ ਵਿਆਹ ਜਾਣਾ ਹੋਵੇ ਨਾ ਤੇ ਨੌ ਸੱਸ ਪਾਰਲਰ ਤੋਂ ਤਿਆਰ ਹੋ ਕੇ ਤੇ ਉਹ ਜਾ ਕੇ ਆਟੋ 'ਚ ਬਹਿ ਕੇ ਤੇ ਜਾਂਦੀਆਂ ਹੁੰਦੀਆਂ ਹੈ, ਤੇ ਗੱਡੀਆਂ ਗਣਾਉਣ ਡਈ ਮੈਨੂੰ ਰਿਸ਼ਤੇਦਾਰਾਂ ਦੀਆਂ। ਫੁਕਰੀ ਮਾਰਨ ਲੱਗਿਆ, ਗੱਪ ਮਾਰਨ ਲੱਗਿਆ ਵੀ। ਕੀ ਕਹਿਣ ਡਈ ਆ ਕੁੜੇ? ਉਹ ਨਹੀਂ ਨਹੀਂ ਆਂਟੀ, ਮੈਂ ਕਹਿੰਦੀ ਵੀ ਨਹੁੰ ਨੀ ਤੇਰੀ ਵੇਖੀ, ਨਹੁੰ ਨਹੀਂ ਗਈ ਨਾਲ? ਨਹੁੰ ਨਹੀਂ ਗਈ। ਉਹ ਨਾ ਸਾਡੇ ਰਿਸ਼ਤੇਦਾਰਾਂ 'ਚ ਪੰਦਰਾਂ ਕੁ ਦਿਨਾਂ ਨੂੰ ਵਿਆਹ ਹੀ ਓ, ਤੇ ਮੈਂ ਖੂੰਜੇ ਖਾਂਜੇ ਲਾਏ ਹੁੰਦੇ ਆ ਵੀਹ ਤੀਹ ਹਜ਼ਾਰ ਰੁਪਈਆ ਤੇ। ਆਹ ਮੇਰੇ ਕੋਲ ਵੀਹ ਹਜ਼ਾਰ ਰੁਪਈਆ ਹੀ ਮੈਨੂੰ ਦਿੱਤਾ। ਮੈਂ ਜਾ ਤੂੰ ਪਾਰਲਰ ਤੇ ਆਪਣਾ ਕੰਮ ਕੁਮ ਕਰਾਇਆ ਜਿਹੜਾ ਵੀ ਕਰਾਉਣਾ ਵਾ। ਹਲੇ ਮੈਂ ਵੀਹ ਹਜ਼ਾਰ ਨਾਲ ਮਾੜਾ ਮੋਟਾ ਜਿਹਾ ਕਰਾਇਆ। ਆਹ ਤੇ ਜਦੋਂ ਫਿਰ ਵਿਆਹ ਆਇਆ ਫਿਰ ਤੇ ਪੰਜਾਹ ਸੱਠ ਹਜ਼ਾਰ ਰੁਪਈਆ ਦਊਂਗੀ ਕਿ। ਆਹ ਫਿਰ ਤੇ ਤੈਨੂੰ ਪਤਾ ਮੈਂ ਆਪਣੀ ਨੂੰਹ ਦੇ ਬੜੇ ਚਾਅ ਪੂਰੇ ਕਰਦੀ ਆਂ। ਅੱਛਾ, ਲੈ ਵੀਹ ਹਜ਼ਾਰ ਰੁਪਈਆ ਅੱਜ ਦਿੱਤਾ ਤੇ ਸੱਠ ਸੱਤਰ ਉਦਣ ਦੇਣਾ। ਅੜੀ ਸੱਠ ਸੱਤਰ ਛੱਡ, ਭਾਵੇਂ ਲੱਖ ਰੁਪਈਆ ਲਾ ਲਾ ਉੱਤੇ, ਉਹਦਾ ਰੰਗ ਨਹੀਂ ਨਿਕਲਣਾ। ਭਾਵੇਂ ਨੂੰ ਤੂੰ ਦਸ ਦਿਨ ਸਰਫ ਵਾਲੀ ਬਾਲਟੀ ਦੇ ਵਿੱਚ ਡੁਬੋ ਕੇ ਵੀ ਰੱਖ ਲਾ, ਉਹ ਓਦਾਂ ਦੀ ਰਹਿਣਾ ਕਾਲੀ ਦੀ ਕਾਲੀ। ਕੀ ਕਹੀ ਜਾਨੀ ਆ ਨੀ ਤੂੰ? ਕੀ ਬੋਲਣ ਡਈ? ਨਹੀਂ ਨਹੀਂ, ਮੈਂ ਕਹਿਣ ਡਈ ਆ ਵੀ ਚੱਲ ਸੋਹਣੀ ਲੱਗੂਗੀ ਤੇਰੀ ਨੂੰਹ, ਤੇਰੀ ਨੂੰਹ ਤੇ ਸਾਰੇ ਵਿਆਹ ਦੇ ਵਿੱਚ ਚਮਕਾ ਮਾਰੂਗੀ। ਜੇ ਬੱਤੀ ਬੁੱਤੀ ਬੰਦ ਹੋ ਗਈ ਤੇ ਲੱਭਣੀ ਸੌਖੀ ਆ। ਉਹ ਮੇਰਾ ਮਤਲਬ ਆ ਵੀ ਜਦੋਂ ਵੇ ਲੱਖ ਰੁਪਈਆ ਆਂਟੀ ਲਾ ਕੇ ਤੂੰ ਤਿਆਰ ਕਰਾਉਣੀ ਆ ਤੇ ਫਿਰ ਸਾਰੇ ਵਿਆਹ 'ਚ ਉਹਨੇ ਹੀ ਚਮਕਾ ਮਾਰਨੀਆਂ ਵਾ। ਆਹੋ ਤੇ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਤਗੜੇ ਘਰ ਦੀ ਨੂੰਹ ਆ। ਹਾਂ, ਲਿਸ਼ਕਾਂ ਤੇ ਮਾਰਨੀਆਂ ਹੀ ਆ।
ਚੱਲ ਆਂਟੀ, ਮੈਂ ਨਾ ਲੇਟ ਹੋਣ ਦੀ ਗੱਲਾਂ ਕਰਦੀ ਕਰਦੀ, ਮੇਰੇ ਤੋਂ ਜੇ ਸਫਾਈਆਂ ਵੀ ਕਰਨ ਵਾਲੀਆਂ ਰਹਿੰਦੀਆਂ ਈ। ਮੈਂ ਪੋਚੇ ਲਾ ਲਾਂ ਤੇ ਤੂੰ ਬਹਿ। ਅੱਛਾ ਚੱਲ ਮਾਰ ਲਾ ਫਿਰ ਤੂੰ ਪੋਚੇ। ਨੀ ਕੁੜੇ, ਤੂੰ ਕਿੱਦਾਂ ਢਿੱਲਾ ਜਿਹਾ ਪੋਚਾ ਮਾਰਨ ਡਈ ਆਂ? ਮੈਂ ਜਦੋਂ ਤੇਰੀ ਉਮਰ ਦੀ ਸਾਂ ਨਾ, ਮੈਂ ਤੇ ਕਿਤੇ ਕੱਸ ਕੱਸ ਕੇ ਪੋਚੇ ਮਾਰਦੀ ਹੁੰਦੀ ਆ। ਮੈਂ ਤੇ ਕਿਤੇ ਟੈਲਾਂ ਜਿਹੜੀਆਂ ਘਸਾ ਛੱਡਦੀ ਹੁੰਦੀ ਆ। ਅੱਛਾ ਆਂਟੀ, ਲੈ ਤੁਸੀਂ ਤੇ ਫਿਰ ਇਸ ਹਿਸਾਬ ਨਾਲ ਮਹੀਨੇ ਬਾਅਦ ਹੀ ਟੈਲਾਂ ਬਦਲਦੇ ਹੋਣੇ ਆ। ਉਹ ਨਹੀਂ ਨਹੀਂ, ਮਹੀਨੇ ਬਾਅਦ ਤੇ ਨਹੀਂ, ਪਰ ਤਿੰਨਾਂ ਮਹੀਨਿਆਂ ਬਾਅਦ ਨਾ ਟੈਲਾਂ ਬਦਲਣੀਆਂ ਪੈਂਦੀਆਂ ਹੁੰਦੀਆਂ। ਇੰਨਾ ਕੱਸ ਕੇ ਪੋਚਾ ਲਾਉਂਦੀ ਹੁੰਦੀ ਆ ਮੈਂ। ਪਰ ਆਂਟੀ, ਜਦੋਂ ਦੀਆਂ ਗੱਲਾਂ ਤੂੰ ਕਰਨ ਡਈ ਆ, ਉਦੋਂ ਤਾਂ ਟੈਲਾਂ ਹੁੰਦੀਆਂ ਹੀ ਨਹੀਂ। ਟੈਲਾਂ ਤੇ ਨਹੀਂ, ਚੱਲ ਫਰਸ਼ ਤੇ ਹੁੰਦੇ ਸੀ ਨਾ। ਮੈਂ ਤੇ ਫਰਸ਼ ਹੀ ਇਦਾਂ ਲਸ਼ਕਾ ਦਿੰਦੀ ਹੁੰਦੀ ਆ, ਸ਼ੀਸ਼ੇ ਦੀ ਕਿਤੇ ਲੋੜ ਨਹੀਂ ਪੈਂਦੀ ਹੁੰਦੀ, ਮੂੰਹ ਦਿਖਦਾ ਹੁੰਦਾ ਸੀ ਮੂੰਹ। ਲੈ ਆਂਟੀ, ਫਿਰ ਤੇ ਵਧੀਆ ਵਾ, ਤੂੰ ਤੇ ਜਵਾਨੀ ਦੇ ਵਿੱਚ ਫਰਸ਼ 'ਚ ਹੀ ਵੇਖ ਕੇ ਲਿਪਸਟਿਕ ਲਾ ਲੈਂਦੀ ਹੋਣੀ ਆ। ਚੱਲ ਫਿਰ ਆਂਟੀ, ਆ ਲੈ ਫੜ ਪੋਚਾ ਤੇ ਮੈਨੂੰ ਵੀ ਦੱਸ ਹਾਂ ਕਿੱਦਾਂ ਮਾਰਦੀ ਆ ਘੁੱਟ ਘੁੱਟ ਕੇ ਪੋਚੇ। ਉਹ ਮੈਨੂੰ ਸੱਚ ਚੇਤਾ ਆਇਆ ਭੈਣਾ, ਮੇਰਾ ਤੇ ਦੁੱਧ ਹੀ ਆ ਗਿਆ ਨਾ, ਮੈਂ ਤਾਂ ਦੁੱਧ ਪਵਾਉਣਾ ਆ। ਆਹੋ, ਮੈਂ ਛੇਤੀ ਛੇਤੀ ਚੱਲ ਮਣਾ, ਮੈਂ ਤੇ ਫਸ ਗਈ। ਇੱਕ ਤੇ ਮੇਰੇ ਗੱਪ ਜਿਹੜੇ ਨਾ ਕਿਦਣ ਮੈਨੂੰ ਫਸਾਉਣਗੇ। ਹਾਏ, ਮਸਾਂ ਹੀ ਬਚੀ ਮੈਂ। ਘੱਟ ਗੱਪਾਂ ਮਾਰ ਲਿਆ ਕਰ, ਸਾਰੇ ਘਰ ਦਾ ਕੰਮ ਉਹਦਾ ਮੈਨੂੰ ਕਰਨਾ ਪੈਣਾ ਈ। ਨਿਕਲ ਗਾ ਕਿਸੇ ਦਿਨ ਤੇਰੀਆਂ ਗੱਪਾਂ ਫਸਾਉਣਗੀਆਂ ਮੈਨੂੰ। ਵੇਖਿਆ ਈ, ਵੇਖਿਆ ਕਿੱਡੀ ਛੇਤੀ ਭੱਜੀ ਗਈ ਹੈ। ਦੱਸ, ਮੈਨੂੰ ਵੀ ਦੱਸਿਆ ਹੀ ਹੈ ਮੇਰੇ ਘਰਦਿਆਂ ਨੇ, ਭਲਾ ਗੋਹੇ ਦੀਆਂ ਕਿਹੜੀਆਂ ਟੈਲਾਂ ਚੱਲ ਪਈਆਂ, ਤਿੰਨਾਂ ਮਹੀਨਿਆਂ ਬਾਅਦ ਗੋਹਾ ਫੇਰਦੀ ਹੁੰਦੀ। ਹੂੰ, ਸਿਰ ਇਹਦਾ ਤੇ ਸਾਰਾ ਮਿੱਟੀ ਨਾਲ ਭਰਿਆ ਰਹਿੰਦਾ ਹੁੰਦਾ ਸੀ। ਆਈ ਵੱਡੀ ਟੈਲਾਂ ਲਵਾਉਣ ਵਾਲੀ। ਹੁਣ।